ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੈਂਪ ਲਗਾਇਆ ਜਾਂਦਾ, ਜਿਹਦੇ ਕੈਂਪ ਦੇ ਵਿੱਚ ਹਮਲਾ ਕਰ ਦਿੱਤਾ ਜਾਂਦਾ ਤੇ ਹਮਲੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਆਗੂ ਜ਼ਖਮੀ ਵੀ ਹੋ ਜਾਂਦਾ ਤੇ ਉਹਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਵੀ ਕਰਾਇਆ ਜਾਂਦਾ। ਤੁਹਾਨੂੰ ਦੱਸ ਦੇ ਕਿ ਫਲੈਕਸ ਬੋਰਡ ਨੂੰ ਲੈ ਕੇ ਸਾਰਾ ਮਾਮਲਾ ਗਰਮਾਇਆ।
ਆਮ ਆਦਮੀ ਪਾਰਟੀ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਕੈਂਪ ਲੱਗੇ ਦਾ ਸੀਗਾ। ਉੱਥੇ ਸਾਡੀ ਸਾਰੀ ਜਿਹੜੀ ਟੀਮ ਸੀਗੀ ਆਮ ਆਦਮੀ ਪਾਰਟੀ ਦੀ, ਉੱਥੇ ਸੇਵਾ ਕਰ ਰਹੀ ਸੀ, ਲੋਕਾਂ ਦਾ ਧਿਆਨ ਰੱਖ ਰਹੀ ਸੀ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਉੱਥੇ ਕੋਈ ਚਾਰ ਪੰਜ ਬੰਦਿਆਂ ਨੇ ਰਲ ਕੇ ਸਾਡੇ ਇੱਕ ਵਰਕਰ, ਜੁਝਾਰੂ ਵਰਕਰ ਸੀਗਾ ਮਹਿੰਦਰ ਸਿੰਘ, ਉਹਦੇ ਦਾਤਰਾਂ ਦੂਤਰਾਂ ਮਾਰ ਦਿੱਤੀਆਂ। ਬਾਕੀ ਜਿਹੜੀ ਪਹਿਲ ਹਾਲ ਤੇ ਇਹੀ ਹੈ, ਹਾਲੇ ਅਗਲੇ ਦੀ ਤਬੀਅਤ ਠੀਕ ਨਹੀਂ ਹੈ, ਐਮਰਜੈਂਸੀ 'ਚ ਹੈ, ਜਿਸ ਤਰ੍ਹਾਂ ਹੀ ਉੱਥੋਂ ਰਿਲੀਵ ਹੁੰਦਾ ਫਿਰ ਜੋ ਗੱਲ ਹੁੰਦੀ ਉਹ ਤੋਂ ਬਾਅਦ ਚ ਦੱਸ।
ਸਰ, ਹਮਲਾ ਕੀਤਾ ਕਿਹਨੇ, ਕੌਣ ਹੈ, ਕਿਹਨੇ ਕੀਤਾ ਹਮਲਾ?
ਇਹ ਤੇ ਇਹ ਤੇ ਮੈਂ ਤਾਂ ਇੱਥੇ ਸੀਗਾ, ਇਹ ਸਾਰੇ ਪਿੰਡ ਦੇ ਲੋਕ ਉੱਥੇ ਸੀਗੇ। ਹੁਣ ਜਦੋਂ ਸਾਰੇ ਆਉਂਦੇ ਆ ਫਿਰ ਤੁਹਾਨੂੰ ਸਾਰੀ ਗੱਲ ਦੱਸਦੇ।
ਸਰ, ਤੁਸੀਂ ਬੜੇ ਗੁੱਸੇ 'ਚ ਸੀਗੇ ਸਰ?
ਨਹੀਂ, ਗੁੱਸੇ ਮੇਰਾ ਮੇਰਾ ਮੇਰੇ ਵਰਕਰ ਨੂੰ ਮੇਰੇ ਵਰਕਰ ਨੂੰ ਕੋਈ ਤੰਗ ਕਰੂਗਾ ਜਾਂ ਮਾਰੂਗਾ ਤੇ ਮੈਂ ਗੁੱਸੇ 'ਚ ਨਹੀਂ ਆਵਾਂਗਾ ਤਾਂ ਕੀ ਕਰਾਂਗਾ?
ਸਰ, ਜਨਤਾ ਦਰਬਾਰ ਰੂਟੀਨ 'ਚ ਲੱਗਦਾ ਸੀ?
ਬਿਲਕੁਲ ਨਹੀਂ ਨਹੀਂ ਅੱਜ ਜਿੱਦਾਂ ਆਮ ਆਦਮੀ ਪਾਰਟੀ ਦਾ ਜਿਹੜਾ ਸਰਕਾਰ ਆਪਕੇ ਦੁਆਰ ਦੇ ਤਹਿਤ ਲੱਗ ਰਿਹਾ ਜਨਤਾ ਦਰਬਾਰ, ਉਹ ਤੇ ਉਪਲਕਸ਼ ਦੇ ਵਿੱਚ ਅੱਜ ਉੱਥੇ ਜਨਤਾ ਦਰਬਾਰ।
ਸਰ, ਦੋਸ਼ੀਆਂ ਦੇ
ਜਿਨ੍ਹਾਂ ਨੇ ਸਰ ਹਮਲਾ ਕੀਤਾ ਉਹ ਵੀ ਆਪਣੀ ਪਾਰਟੀ ਦੇ ਵੱਲੋਂ?
ਨਹੀਂ ਨਹੀਂ, ਸਾਡੀ ਪਾਰਟੀ ਦੇ ਵਰਕਰ ਇਦਾਂ ਦੇ ਨਹੀਂ ਹੈਗੇ ਜੀ।
ਹਮਲਾ ਕਿਹੜੀ ਪਾਰਟੀ ਵੱਲੋਂ ਹੋਇਆ ਜਾਂ
ਇਹ ਨਹੀਂ, ਇਹ ਹੱਲੇ ਇਹ ਹੱਲੇ ਕੁਝ ਨਹੀਂ ਮੈਂ ਕਹਿ ਸਕਦਾ। ਇਹ ਹੱਲੇ ਜਿਸ ਤਰ੍ਹਾਂ ਵੀ ਉਹ ਆਉਂਦੇ ਆ ਬੰਦੇ ਜਿਨ੍ਹਾਂ ਨੂੰ।
ਥਾਣਾ ਕਿਹੜਾ ਪੈਂਦਾ ਜੀ?
ਥਾਣਾ ਕੈਂਟ।
ਇਹ ਜੀ ਜਨਤਾ ਦਰ ਜਿਹੜਾ ਦਰਬਾਰ ਸੀਗਾ ਉਹ ਖਤਮ ਹੋ ਗਿਆ ਸੀਗਾ, ਇਹ ਆਪਣਾ ਕੰਮ ਕੁਮ ਸਮੇਟਦੇ ਪਏ ਸੀਗੇ, ਉਸ ਤੋਂ ਬਾਅਦ ਇਹ ਹੋਇਆ ਇਹ ਦੋ ਤਰ੍ਹਾਂ ਦਾ ਜੋ ਵੀ ਲੜਾਈ ਝਗੜਾ ਹੋਇਆ।
ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਨਾਮ ਕੀ ਹੈ?
ਇਹਨਾਂ ਦਾ ਨਾਂ ਜੀ ਮਹਿੰਦਰ ਸਿੰਘ ਆ, ਇਹ ਪਿੰਡ ਬੜਿੰਗ ਦੇ ਰਹਿਣ ਵਾਲੇ ਆ।
ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦਾ ਕੀ ਨਾਮ ਹੈ?
ਉਹ ਹਾਲੇ ਛੋਟੇ ਨਾਮ ਦੂਜੇ ਪਾਸੇ ਜਿਹੜੇ ਜਿਹੜੇ ਨਾਲ ਸੀਗੇ ਬੰਦੇ ਸੀਗੇ ਉੱਥੇ ਸੀਗੇ, ਦੋ ਤਿੰਨ ਸੀਗੇ, ਉਹ ਦੱਸ ਰਹੇ ਆ। ਬਾਕੀ ਜਿਹੜੀ ਕਲੀਅਰ ਜੋ ਵੀ ਨਾਮ ਹੈਗਾ ਜਿਹੜਾ ਬੰਦੇ ਦੇ ਸੱਟ ਸੁੱਟ ਲੱਗੀਆਂ ਉਹ ਤੋਂ ਬਿਆਨ ਤੋਂ ਲੈਣ ਤੋਂ ਬਾਅਦ ਪਤਾ ਲੱਗੂਗਾ।
ਸਰ, ਕੀ ਕਾਰਨ ਸੀਗਾ ਜਿਹੜਾ ਹਮਲਾ ਹੋਇਆ?
ਹਾਂ, ਬਾਕੀ ਦੇ ਨਹੀਂ ਤਹਿਕੀਕਾਤ ਚ ਲੈ ਕੇ ਆਉਂਦੇ ਕੀ ਗੱਲ ਹੈ।
ਵਿਧਾਇਕ ਸਾਹਿਬ ਖੁਦ ਉਹਨੂੰ ਜ਼ਖਮੀ ਨੂੰ ਹਸਪੀਟਲ ਲੈ ਕੇ ਆਏ, ਉਹਨਾਂ ਦਾ ਇਲਾਜ ਕਰਵਾ ਰਹੇ।
ਚਲੋ ਸਰ, ਇਦਾਂ ਸਰ ਜਿੱਦਾਂ ਜਿਹੜੇ ਆਪਣੇ ਆਪਣੇ ਸਰਕਾਰੀ ਜੋ ਵੀ ਨੁਮਾਇੰਦੇ ਹੁੰਦੇ ਆ ਉਹ ਤਾਂ ਵਧੀਆ ਗੱਲ ਹੈ, ਉਹਨੂੰ ਆਉਣੇ ਨਾਲ ਲੈ ਕੇ ਆਉਂਦੇ ਆ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਆਈ?
ਸੀਸੀਟੀਵੀ ਉੱਥੇ ਫੁਟੇਜ ਨਹੀਂ ਹੈਗੀ ਜੀ।
ਕਿੰਨਾ ਕੁ ਜ਼ਿਆਦਾ ਜ਼ਖਮੀ ਹੋਏ ਨੇ, ਕਿਹੜੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਇਹਦੇ ਸਰ ਸਿਰ 'ਚ ਸੱਟ ਲੱਗੀ ਆ। ਬਾਕੀ
ਕਿੰਨੇ ਕੁ ਲੋਕਾਂ ਨੇ ਹਮਲਾ ਕੀਤਾ ਹੈ?
ਦੱਸਣ ਨੂੰ ਜੀ ਪੰਜ ਛੇ ਬੰਦੇ ਦੱਸਦੇ ਪਏ ਆ।
ਪੰਜ ਛੇ ਬੰਦੇ ਤੇ ਇਹ ਕਿਹੜੀ ਪਾਰਟੀ ਤੋਂ ਰਿਲੇਟਡ ਨੇ?
ਜਿਨ੍ਹਾਂ ਨੇ
ਇਹ ਸਰ ਆਮ ਆਦਮੀ ਪਾਰਟੀ ਦੇ ਰਿਲੇਟਡ।
ਤੇ ਜਿਨ੍ਹਾਂ ਨੇ ਹਮਲਾ ਕੀਤਾ ਉਹ
ਉਹ ਵੀ ਦੱਸਦੇ ਨੇ ਪਾਰਟੀ ਨਾਲ ਹੀ ਆ।
ਸਰ, ਉਹਨਾਂ ਦਾ ਨਾਮ ਕੀ ਕੀ ਹੈ ਜਿਨ੍ਹਾਂ ਨੇ ਹਮਲਾਵਰ ਹੈਗੇ?
ਸਰ, ਕਲੀਅਰ ਜਿਹੜਾ ਹੈਗਾ ਜਿਹੜੇ ਬੰਦੇ ਦੇ ਜਿਹਦੇ ਸੱਟਾਂ ਸੁੱਟਾਂ ਲੱਗੀਆਂ ਉਹਦੇ ਬਿਆਨ ਲੈਣ ਤੋਂ ਬਾਅਦ ਹੀ ਆਪਾਂ ਕਲੀਅਰ ਕਰਾਂਗੇ।
ਸੋ ਜਿਵੇਂ ਤੁਸੀਂ ਸੁਣਿਆ, ਨਾਲ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਸੋ ਹੁਣ ਵੇਖਣਾ ਹੋਵੇਗਾ ਇਹ ਮਾਮਲਾ ਕੀ ਮੋੜ ਲੈਂਦਾ, ਤਾਂ ਨਾਲ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵੰਤ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।